ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਫਿੱਟੇ ਲਾਹਨਤਾਂ ਜੱਗ ਤੇ ਆਵਣੇ ਨੂੰ। ਨਹੀਂ ਹੱਕ ਦਾ ਵਸਲ ਵਸਾਲ ਕੀਤਾ, ਲੱਖ ਲਾਹਨਤਾਂ ਸੇਜ ਤੇ ਸਾਵਣੇ ਨੂੰ। ਹੋਇਆ ਨਹੀਂ ਜੇ ਦਰਦ ਫਿਰਾਕ ਪੈਦਾ, ਲੱਖ ਲਾਹਨਤਾਂ ਕਾਫੀਆਂ ਗਾਵਣੇ ਨੂੰ। ਦੇਵਣਹਾਰ ਨੂੰ ਦਿਲੋਂ ਵਿਸਾਰ ਦਿੱਤਾ, ਬੰਦੇ ਲਾਹਨਤਾਂ ਮਖਮਲਾਂ ਪਾਵਣੇ ਨੂੰ। ਦੁਨੀਆ ਨਾਲ ਪਖੰਡ ਦੇ ਲੁੱਟ ਖਾਧੀ, ਲੱਖ ਲਾਹਨਤਾਂ ਰਿਜ਼ਕ ਕਮਾਵਣੇ ਨੂੰ। ਗੁਜ਼ਰ ਜਾਂਵਦੀ ਸੁੱਤਿਆਂ ਰਾਤ ਸਾਰੀ, ਲੱਖ ਲਾਹਨਤਾਂ ਪਲੰਗ ਵਿਛਾਵਣੇ ਨੂੰ। ਕਦੇ ਰੱਬ ਦੇ ਰਾਹ ਨਾ ਖਰਚ ਕੀਤਾ, ਲੱਖ ਲਾਹਨਤਾਂ ਰਿਜ਼ਕ ਕਮਾਵਣੇ ਨੂੰ। ਬੰਦਿਆਂ ਨਾ ਇਲਮ ਤੇ ਅਮਲ ਕੀਤਾ, ਲੱਖ ਲਾਹਨਤਾਂ ਪੜ੍ਹਨ।